ਕਰਨ ਆ ਜੀ, ਉਹਨੂੰ 10 ਦਿਨ ਹੋਏ ਇਹਦੇ ਵਿਆਹ ਨੂੰ ਤੇ ਉਹ ਤੇ ਵਿਚਾਰਾ ਕਰਨ ਤੇ ਆਉਂਦਾ ਨਹੀਂ। ਅੱਜ ਉਹ ਪਤਾ ਨਹੀਂ ਕਿਤਰਾ ਆ ਗਿਆ ਤੇ ਕਿਤਰਾ ਨਹੀਂ, ਤੇ ਇੱਥੇ ਕਿਤੇ ਹੱਥ ਧੋਣ ਲੱਗਾ ਸੀ ਤੇ ਬਾਹਰ ਉੱਥੇ ਬੈਠਾ ਤੇ ਉਹ ਉੱਥੇ ਕਿਤੇ ਚਲਾ ਗਿਆ, ਉੱਥੇ ਹੱਥ ਧੋਣ, ਉੱਥੋਂ ਉਹਦਾ ਕਿਤੇ ਪੈਰ ਤੇ ਲੱਗਿਆ ਹੈਗਾ। ਜਾਣ ਬੁੱਝ ਕੇ ਖੜਾ, ਕਹਿੰਦਾ ਵੀ ਮੈਂ ਮਰ ਜਾਵਾਂ। ਆ ਜਿਹੜੇ ਮਾਂ ਦਾ ਪਿਓ ਮਰਿਆ, ਪੁੱਤ ਮਰਿਆ, ਉਹਨੂੰ ਪੁੱਛ ਕੇ ਵੇਖੋ ਕੀ ਹਾਲ ਆ। ਆਹ ਗੁੱਡੀ ਉਹਦੇ ਘਰ ਦੀ ਹੈਗੀ ਆ। ਤੇ ਸਾਡੀ ਬੇਨਤੀ ਆ, ਸਾਡੀ ਸਰਕਾਰਾਂ ਗਾੜੀ ਬੇਨਤੀ ਤੇ ਤੁਹਾਡੇ ਨਾਲ ਵੀ ਬੇਨਤੀ ਹੈਗੀ ਆ, ਮੁਲਾਜ਼ਮਾਂ ਗਾੜੀ ਬੇਨਤੀ ਵੀ ਚਲੋ ਉਹ ਬੱਚਾ ਤਾਂ ਹੁਣ ਸਾਡਾ ਮਰ ਗਿਆ, ਪਰ ਸਾਡੀ ਲਾਸ਼ ਤੇ ਸਾਨੂੰ ਲੱਭ ਦੇਣ ਗਰੀਬਾਂ ਦੀ। ਝੁੱਗੀ ਝੌਂਪੜੀ ਵਾਲਿਆਂ ਦਾ ਮੁੰਡਾ ਹੈਗਾ ਜੋ ਦਾਦਿਆਂ ਦਾ। ਮੇਰਾ ਨਾਮ ਬਾਬਾ ਤਰਲੋਕ ਚੰਦ, ਮੁੰਡੇ ਨਾਲ ਕਿਰਨ, ਕਿਰਨ ਕੁਮਾਰ ਹੈਗਾ ਵਾ।
ਓ ਮੇਰਾ ਬੱਚਾ, ਮੇਰਾ ਬੱਚਾ ਦੇ ਬਾਹਰ ਜਾਣ
ਲੁੱਟੇ ਗਏ, ਮਾਰੇ ਗਏ, ਕਹਿੰਦੇ ਵਾਲੇ ਲੁੱਟੇ ਗਏ ਰੱਬਾ, ਉਹ ਮਾਰੇ ਗਏ। ਮੁੰਡੇ ਨਾ ਕਰਨ।
ਨਸ਼ਾ ਨੂੰ ਪਤਾ ਨਹੀਂ ਬੀੜੀ ਸਿਗਰਟ ਨਹੀਂ ਲਾਉਂਦੇ ਇਹਦੇ ਮੁੰਡੇ ਨਾਲ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਸਾਡਾ ਕਰਮ ਚਾਹੀਦਾ,
ਅੱਛਾ, ਉਹ ਮੰਗੇ
ਅਸੀਂ ਕੀ ਮੰਗਦੇ?
ਚਾਹੀਦਾ।
ਅਸੀਂ ਤਾਂ ਬੱਚੀ ਦੀ ਦੇ ਬਹੁਤ ਨਹੀਂ ਹੋਇਆ ਵਿਆਹ ਹੈ।
ਸਾਡੀ ਤਾਂ ਬੇਨਤੀ ਕਿ ਸਰਕਾਰਾਂ ਸਾਡੀ ਹੋਰ ਸ਼ਹਿਰ ਵਾਲੇ ਸਾਡੇ ਕੋਲ ਵੋਟਾਂ ਲੈਣ ਆਉਂਦੀ ਆ। ਆ ਵੇਖੋ, ਉਹ ਹੱਟ ਦੇ ਵਿੱਚ ਸਾਡੀਆਂ ਝੁੱਗੀਆਂ ਵੀ ਡੁੱਬੀਆਂ ਸੀ। ਉੱਥੇ ਕਿਸੇ ਨੇ ਆਣ ਕੇ ਪੁੱਛਿਆ ਵੀ ਹਾਂਜੀ ਇੱਥੇ ਮਰਾਸੀ ਆ, ਮਰ ਗਏ ਤੇ ਰਹਿੰਦੀ ਆ। ਨਾ ਤਾਂ ਕਿਸੇ ਨੇ ਉੱਥੇ ਰਾਸ਼ਨ ਪਹੁੰਚਾਇਆ ਤੇ ਨਾ ਕਿਸੇ ਨੇ ਆਣ ਕੇ ਵੇਖਿਆ ਹੀ ਆ। ਤੇ ਜੇ ਹੁਣ ਉਹ ਸਾਡਾ ਬੱਚਾ ਤੇ ਕਿਤੇ ਜੇ ਜ਼ਿਮੀਂਦਾਰਾਂ ਦੇ ਡੁੱਬਾ ਹੁੰਦਾ ਤੇ ਉਹਨਾਂ ਦੇ ਇੱਥੇ ਜ਼ਿਮੀਂਦਾਰਾਂ ਦਾ ਆਪ ਝੁੱਗੀਆਂ ਪਾ ਦਿੰਦੇ, ਠੀਕ ਹੈ ਨਾ? ਇਹ ਗਰੀਬਾਂ ਦਾ ਬੱਚਾ ਹੈਗਾ, ਇਹ ਗਰੀਬਾਂ ਦੇ ਮਗਰ ਕਿੰਨੇ ਜਾਣਾ ਹੈਗਾ ਤੇ ਕਿਹੜਾ ਗਾਂ ਨਾਲੀ ਦੇ ਵਿੱਚ ਜਾਂਦਾ ਕਰਨ ਚ, ਠੀਕ ਹੈ ਨਾ? ਉਹਨੂੰ ਹੋ ਗਿਆ ਘੰਟਾ ਡੇਢ ਘੰਟਾ ਜੀ, ਨਹੀਂ ਜਾਈ ਤੱਕ ਕੋਈ ਮੁਲਾਜ਼ਮ ਆਏ ਵੀ ਵੜ ਕੇ ਤੇ ਤੁਰ ਗਏ ਹੈਗੇ ਆ ਜੀ, ਆਪਣੀ ਫੋਟੋ ਲਾ ਕੇ ਤੇ ਤੁਰ ਗਏ ਆ ਜੀ। ਸਾਡੀ ਗਰੀਬਾਂ ਦੀ ਕੋਈ ਨਹੀਂ ਸੁਣਦਾ। ਉਹਨਾਂ ਨੂੰ ਉਦੋਂ ਜਿਉਂਦਾ ਮੁੰਡਾ ਡੁੱਬਾ ਉਦੋਂ ਉਹਨਾਂ ਨੂੰ ਟੀਮ ਨੂੰ ਅਸੀਂ ਫੋਨ ਕੀਤਾ, ਪਰ ਉਹ ਕੋਈ ਨਹੀਂ ਵੜਿਆ ਸਾਡੇ ਕੋਲ।
ਮੇਰਾ ਨਾਮ ਪਰਮਜੀਤ ਵਾ, ਡੈਡੀ ਆ, ਉਹਦੀ ਵੋਟੀ ਆ।
ਕਿੰਨੇ ਕਦੋਂ ਆਇਆ ਸੀ ਇੱਥੇ?
ਉਹ ਬਾਹਰ ਬਹਿਣ ਆਇਆ, ਉਹ ਤਾਂ ਕਦੀ ਕਿਰਨ ਤੇ ਆਇਆ ਨੀ। ਘਰ ਫਲੱਸਾਂ ਬਣੀਆਂ, ਸਭ ਕੁਝ ਬਣਿਆ। ਉਹ ਤਾਂ ਬਾਹਰ ਸਲੂਨ ਦਾ ਕੰਮ ਕਰਦਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਕੰਮ ਕਰਦੇ ਹਾਂ, ਸਾਡਾ ਬੱਚਾ ਲੱਭ ਜਾਵੇ। ਅਸੀਂ ਹੋਰ ਕੁਝ ਨਹੀਂ ਮੰਗਦੇ।
ਵਿਆਹ ਨੂੰ ਕਿੰਨਾ ਚਿਰ ਹੋਇਆ ਜੀ?
ਅੱਜ 10 ਦਿਨ ਵਿਆਹ ਨੂੰ ਹੋਏ ਨੇ, ਆਵੇ ਉਹਦੀ ਵੋਟੀ ਖਲੋਤੀ।
ਇਦਾਂ ਨਾ ਕਰੋ ਤੁਸੀਂ।
ਮੈਂ ਥਾਣੇ ਮੌਜੂਦ ਸੀਗਾ।
ਮੈਂ ਭੇਜਦਾ ਇਹਨਾਂ ਨੂੰ।
ਇੱਕ ਕਰੀਬ 4 ਕੁ ਵਜੇ ਫੋਨ ਆਇਆ ਵੀ ਕਰਨ ਨਾਮ ਦਾ ਲੜਕਾ ਇੱਥੇ ਪੈਰ ਫਿਸਲਣ ਕਰਕੇ ਨਹਿਰ ਦੇ ਵਿੱਚ ਜਿਹੜਾ ਉਹ ਡੁੱਬ ਗਿਆ, ਤੇ ਅਸੀਂ ਇੱਥੇ ਆਏ ਹਾਂ ਪੁਲਿਸ ਪਾਰਟੀ ਦੇ ਨਾਲ, ਆਣ ਕੇ ਦੇਖਿਆ ਤੇ ਫਿਰ NDRF ਵਾਲਿਆਂ ਨੂੰ ਕੰਟੈਕਟ ਕੀਤਾ ਤੇ ਉਹ ਹੁਣ ਇਸ ਵੇਲੇ ਉਹਨੂੰ ਰੈਸਕਿਊ ਕਰ ਰਹੇ ਆ ਤੇ ਆਪਣੇ ਲੱਗੇ ਹੋਏ ਨੇ ਨਹਿਰ ਦੇ ਵਿੱਚ।
ਚੰਗਾ ਲੱਗਦਾ ਮੇਰਾ
ਨਹਿਰ 'ਚ ਕਾਫੀ ਡੂੰਘਾ ਪਾਣੀ ਆ ਤੇ ਅਜੇ ਤੱਕ ਭਾਲ ਜਾਰੀ ਹੈ। ਅਜੇ ਤੱਕ ਜਿਹੜੀ ਆ ਉਸ ਦੀ ਜਿਹੜੀ ਆ ਬਾਡੀ ਜਿਹੜੀ ਨਹੀਂ ਮਿਲੀ।
ਇਸ ਤੋਂ ਪਹਿਲਾਂ ਤੁਹਾਡੇ ਵੱਲੋਂ ਕੋਸ਼ਿਸ਼ ਕੀਤੀ ਗਈ?
ਬਿਲਕੁਲ, ਇਸ ਤੋਂ ਪਹਿਲਾਂ ਮੈਂ ਸੀ, ਸਾਡੇ ਥਾਣੇ ਦਾ ਮੁਨਸ਼ੀ ਸੀ ਗੁਰਬਾਜ ਸਿੰਘ, ASI Ram ਲੁਭਾਇਆ ਜੀ, ਇੱਕ ਹੋਮਗਾਰਡ ਦਾ ਜਵਾਨ ਸੀਗਾ ਸੁਖਜਿੰਦਰ ਸਿੰਘ, ਇੱਕ ਇੱਥੋਂ ਦੇ ਆਰਮੀ ਪਰਸਨ ਸੀਗੇ, ਐਕਸ ਸਰਵਿਸਮੈਨ। ਅਸੀਂ ਕੱਪੜੇ ਉਤਾਰ ਕੇ ਆਪਾਂ ਵਿੱਚ ਗਏ ਸੀ ਤੇ ਅੱਗੇ ਕਾਫੀ ਪਾਣੀ ਡੂੰਘਾ ਸੀਗਾ ਤੇ ਫਿਰ ਅਸੀਂ ਆਪਣੇ ਆਪ ਨੂੰ ਬੇਬਸ ਮਹਿਸੂਸ ਕੀਤਾ ਤੇ ਵਾਪਸ ਆ ਗਏ। ਇਨ ਬਿਟਵੀਨ ਜਿਹੜੀ ਹੈ ਐਨਡੀਆਰਐਫ ਦੀਆਂ ਟੀਮਾਂ ਵੀ ਆ ਗਈਆਂ ਤੇ ਉਹ ਹੁਣ ਇਸ ਵੇਲੇ ਭਾਲ ਕਰ ਰਹੇ ਆ ਕਰਨ ਦੀ।
ਨਾਂ ਕੀ ਬੱਚੇ ਦਾ?
ਕਰਨ ਸਨ of Raju, ਇੱਥੋਂ ਵਾਸੀ ਕਲਾਨੌਰ ਦਾ ਹੀ ਹੈ।